ਹਾਂਜੀ ਸਰ, ਜਿਹੜਾ ਬਲੱਡ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਉਹਦੀ ਜੀ?
ਦੇਖੋ, ਅੱਜ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੇ 44ਵੀਂ ਜਿਹੜੀ ਹੈਗੀ ਹੈ ਪੁੰਨਤਿਥੀ ਤੇ ਜਿਹੜਾ ਵੇ ਖੂਨਦਾਨ ਕੈਂਪ ਲਗਾਇਆ ਗਿਆ। ਔਰ ਅੱਜ ਤੁਸੀਂ ਦੇਖਿਆ ਹੋਵੇਗਾ ਕਿ ਸਾਰੇ ਪੰਜਾਬ ਦੇ ਵਿੱਚ ਜਿਹੜੇ ਨੇ ਹਜ਼ਾਰਾਂ ਦੇ ਹਿਸਾਬ ਦੇ ਨਾਲ ਜਿਹੜੇ ਨੇ ਖੂਨਦਾਨ ਕੈਂਪ ਲੱਗਦੇ ਨੇ। ਔਰ ਇਹ ਹਰ ਸਾਲ ਜਿਹੜੇ ਖੂਨਦਾਨ ਕੈਂਪ ਲੱਗਦੇ ਨੇ। ਔਰ ਇਹ ਜਿਹੜਾ ਖੂਨਦਾਨ ਦੇਖੋ ਸਭ ਤੋਂ ਵੱਡਾ ਦਾਨ ਹੈ। ਅੱਜ ਕੱਲ੍ਹ ਤੇ ਵੈਸੇ ਜਿਸ ਤਰੀਕੇ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਹੜ੍ਹ ਆਇਆ ਹੋਵੇ ਔਰ ਜਿਸ ਤਰੀਕੇ ਦੇ ਨਾਲ ਬਿਮਾਰੀਆਂ ਚੱਲੀਆਂ ਨੇ, ਤੇ ਖੂਨ ਦੀ ਕਿਤੇ ਵੀ ਜ਼ਰੂਰਤ ਪੈ ਸਕਦੀ ਹੈ। ਤੇ ਮੈਂ ਤੇ ਸਾਰੇ ਆਪਣੇ ਵੀਰਾਂ ਨੂੰ ਇਹ ਅਪੀਲ ਕਰਾਂਗਾ ਵੀ ਆਓ ਅਸੀਂ ਸਾਰੇ ਖੂਨਦਾਨ ਕਰਕੇ ਅਸੀਂ ਕਿਸੇ ਦੀ ਜ਼ਿੰਦਗੀ ਬਚਾ ਸਕੀਏ।
ਕਿੰਨਵਾਂ ਕੈਂਪ ਲਗਾਇਆ ਗਿਆ ਇੱਥੇ ਅੱਜ?
ਦੇਖੋ, ਅਸੀਂ ਤੇ ਵੈਸੇ ਹਰ ਸਾਲ ਹੀ ਸਾਡੇ ਦੋ ਤਿੰਨ ਜਿਹੜੇ ਕੈਂਪ ਲੱਗ ਜਾਂਦੇ ਨੇ, ਅਸੀਂ ਹਰ ਸਾਲ ਲਗਾਉਂਦੇ ਹਾਂ ਤੇ ਕੋਈ ਇਹਨਾਂ ਤੇ ਗਿਣਤੀ ਨਹੀਂ ਹੈਗੀ। ਤੁਸੀਂ ਦੇਖਦੇ ਹੋ, ਤੁਸੀਂ ਹਮੇਸ਼ਾ ਆਉਂਦੇ ਹੋ ਵੀ ਅਸੀਂ 2-3 ਮਹੀਨੇ ਬਾਅਦ ਕੋਈ ਨਾ ਕੋਈ ਕੈਂਪ ਜਿਹੜੇ ਨੇ ਸਾਡੇ ਦਫ਼ਤਰ ਦੇ ਵਿੱਚ ਲੱਗਦੇ ਰਹਿੰਦੇ ਨੇ। ਤੇ ਆਹ ਜਿਹੜਾ ਖੂਨਦਾਨ ਜਿਹੜਾ ਕੈਂਪ ਲਗਾਇਆ ਗਿਆ, ਖੂਨਦਾਨ ਕੈਂਪ ਤੇ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਵੀ ਸਭ ਤੋਂ ਵੱਡਾ ਦਾਨ ਜਿਹੜਾ ਖੂਨਦਾਨ ਹੈ, ਕਿਉਂਕਿ ਅਸੀਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ, ਕਿਸੇ ਭੈਣ ਦੀ ਜ਼ਿੰਦਗੀ ਬਚਾ ਸਕਦੇ ਹਾਂ, ਕਿਸੇ ਭਰਾ ਦੀ ਜ਼ਿੰਦਗੀ ਬਚਾ ਸਕਦੇ ਹਾਂ, ਕਿਸੇ ਮਾਤਾ ਦੀ ਜ਼ਿੰਦਗੀ ਬਚਾ ਸਕਦੇ ਹਾਂ। ਔਰ ਅੱਜ ਮੈਨੂੰ ਇੱਕ ਬੜੀ ਖੁਸ਼ੀ ਹੋਈ ਹੈ ਕਿ ਅੱਜ ਮੈਂ ਖੂਨਦਾਨ ਕੈਂਪ ਦੇ ਵਿੱਚ ਸਾਡੀ ਇੱਕ ਭੈਣ, ਤੁਸੀਂ ਦੇਖਿਆ ਹੋਏਗਾ ਵੀ ਜਿਹੜੀ ਉਹ ਵੀ ਖੂਨਦਾਨ ਕਰਨ ਆਈ ਹੈ। ਔਰ ਮੈਂ ਉਹਨਾਂ ਨੂੰ ਪੁੱਛਿਆ, ਭੈਣ ਜੀ ਤੁਸੀਂ ਵੀ ਖੂਨਦਾਨ ਕਰਨਾ? ਕਹਿੰਦੇ ਹਾਂਜੀ ਬਿਲਕੁਲ। ਦੇਖੋ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਬਿਮਾਰੀਆਂ ਆ ਰਹੀਆਂ ਨੇ, ਜਿਸ ਤਰੀਕੇ ਨਾਲ ਹੜ੍ਹ ਆਏ ਨੇ, ਬਰਸਾਤ ਦੇ ਵਿੱਚ ਬਹੁਤ ਸਾਰੀਆਂ ਤਕਲੀਫਾਂ ਆ ਸਕਦੀਆਂ ਨੇ ਤੇ ਕਿਸੇ ਨੂੰ ਵੀ ਖੂਨ ਦੀ ਜ਼ਰੂਰਤ ਪੈ ਸਕਦੀ ਹੈ। ਤੇ ਕਹਿੰਦੇ ਮੇਰੀ ਵੀ ਇੱਛਾ ਹੈ ਕਿ ਮੈਂ ਖੂਨਦਾਨ ਕਰਾਂ, ਕਿਸੇ ਨਾ ਕਿਸੇ ਦੀ ਜ਼ਿੰਦਗੀ ਬਚਾ ਸਕਾਂ।
ਕਿੱਥੋਂ ਕਿੱਥੋਂ ਡਾਕਟਰ ਦੀ ਟੀਮਾਂ ਪਹੁੰਚੀਆਂ ਅੱਜ ਇੱਥੇ? ਕਿੱਥੋਂ ਕਿੱਥੋਂ ਡਾਕਟਰ ਦੀਆਂ ਟੀਮਾਂ ਪਹੁੰਚੀਆਂ ਤੁਹਾਡੇ?
ਹਾਂ, ਸਾਰੇ ਕਾਫੀ ਹਸਪੀਟਲਾਂ ਦੇ ਵਿੱਚੋਂ 10-15 ਲੋਕਾਂ ਦੇ ਡਾਕਟਰਾਂ ਦੀ ਜਿਹੜੀ ਟੀਮ ਪਹੁੰਚੀ। ਮੈਂ ਸਾਰੇ ਡਾਕਟਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਮੇਰੇ ਦਫ਼ਤਰ ਦੇ ਵਿੱਚ ਆ ਕੇ ਜਿਹੜਾ ਕੈਂਪ, ਖੂਨਦਾਨ ਕੈਂਪ ਲਗਾਇਆ ਵੇ, ਔਰ ਧੰਨਵਾਦ ਕਰਨਾ ਜਿਹੜੇ ਲੋਕ ਖੂਨ ਦੇ ਰਹੇ ਨੇ।
ਹੋਰ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਗੇ ਜਿਹੜੀ ਨਸ਼ਿਆਂ ਦੇ ਵਿੱਚ ਉੱਭੜਦੀ ਜਾ ਰਹੀ ਹੈ ਨੌਜਵਾਨ ਪੀੜ੍ਹੀ?
ਬਿਲਕੁਲ, ਨਸ਼ਿਆਂ ਦੇ ਵਿੱਚ ਬਿਲਕੁਲ ਸਾਡੇ ਪੰਜਾਬ ਦੇ ਵਿੱਚ ਤੇ ਆਪਾਂ ਸਾਰੇ ਜਾਣਦੇ ਹਾਂ ਜਿਸ ਤਰੀਕੇ ਦੇ ਨਾਲ ਨਸ਼ਾ ਫੈਲਦਾ ਜਾ ਰਿਹਾ ਹੈ ਔਰ ਇਹ ਕੰਟਰੋਲ ਵੀ ਨਹੀਂ ਹੋ ਰਿਹਾ। ਅਸੀਂ ਸਾਰੇ ਨੌਜਵਾਨਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਧਿਆਨ ਹੈ, ਜਿਹੜਾ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਹੋਰ ਸਾਰੇ ਬਹੁਤ ਸਾਰੀਆਂ ਐਕਟੀਵਿਟੀਆਂ ਨੇ ਜਿਨ੍ਹਾਂ ਵੱਲ ਧਿਆਨ ਦੇਣਾ ਚਾਹੀਦਾ ਵੀ ਜਿਹਦੇ ਨਾਲ ਅਸੀਂ ਨਸ਼ੇ ਨੂੰ ਪੰਜਾਬ ਦੇ ਵਿੱਚੋਂ ਕੱਢ ਸਕੀਏ, ਨਸ਼ਾ ਮੁਕਤ ਜਿਹੜਾ ਅਸੀਂ ਪੰਜਾਬ ਬਣਾ ਸਕੀਏ। ਔਰ ਅੱਜ ਸਾਡੇ ਦੇਖੋ, ਜਿਸ ਤਰੀਕੇ ਨਾਲ ਹੜ੍ਹ ਆਏ ਹੋਏ ਨੇ ਸਾਰੇ ਪੰਜਾਬ ਦੇ ਵਿੱਚ, ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿਹੜੇ ਨੇ ਗੁਰਦਾਸਪੁਰ ਆ ਰਹੇ ਨੇ, ਹਿਮਾਚਲ 'ਚ ਜਾ ਰਹੇ ਨੇ, ਪੰਜਾਬ ਦੇ ਵਿੱਚ ਵੀ ਆ ਰਹੇ ਨੇ। ਔਰ ਜਿਸ ਤਰੀਕੇ ਨਾਲ ਜ਼ਿਮੀਂਦਾਰਾਂ, ਮੇਰੇ ਭਰਾਵਾਂ ਦਾ ਜ਼ਮੀਨਾਂ ਜਿਹੜੀਆਂ ਨੇ ਸਾਰੀਆਂ, ਫਸਲਾਂ ਸਾਰੀਆਂ ਖਰਾਬ ਹੋ ਚੁੱਕੀਆਂ ਨੇ ਔਰ ਸਭ ਤੋਂ ਮਾੜੀ ਗੱਲ ਇਹ ਵੀ ਜੀ 3-3 4-4 ਫੁੱਟ ਦੇ ਕਰੀਬ ਜਿਹੜਾ ਰੇਤਾ ਆ ਗਿਆ। ਉਹ ਰੇਤਾ ਇੱਕ ਜ਼ਮੀਨਾਂ ਦੇ ਉੱਪਰ ਆਉਣਾ ਔਰ ਅਗਲੇ 2 ਸਾਲ ਤੱਕ ਜਿਹੜੇ ਉਹ ਫਸਲ ਵੀ ਨਹੀਂ ਕਰ ਸਕਦੇ। ਔਰ ਅਸੀਂ ਪੰਜਾਬ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆਏ ਨੇ ਅਤੇ ਅਸੀਂ ਤਾਂ ਉਹਨਾਂ ਅੱਗੇ ਵੀ ਰਿਕੁਐਸਟ ਕੀਤੀ ਹੈ ਔਰ ਅੱਗੋਂ ਵੀ ਕਰਾਂਗੇ ਕਿ ਵੱਧ ਤੋਂ ਵੱਧ ਸਹਾਇਤਾ ਜਿਹੜੀ ਹੈ ਪੰਜਾਬ ਨੂੰ ਦਿੱਤੀ ਜਾਵੇ, ਜਿਹਦੇ ਨਾਲ ਸਾਡੇ ਪੰਜਾਬ ਦੇ ਜ਼ਿਮੀਂਦਾਰ ਜਿਹੜੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਵੇ, ਉਹਦੀ ਕਿਸ ਤਰੀਕੇ ਨਾਲ ਪੂਰਤੀ ਹੋ ਸਕੇ।
ਤੁਹਾਡੇ ਵੱਲੋਂ ਇੱਦਾਂ ਦੇ ਕੈਂਪ ਲੱਗਦੇ ਰਹਿਣਗੇ?
ਬਿਲਕੁਲ ਜੀ, ਅਸੀਂ ਪਹਿਲੋਂ ਵੀ ਲਗਾਉਂਦੇ ਹਾਂ ਜੀ, ਅੱਗੋਂ ਵੀ ਲੱਗਦੇ ਰਹਿਣਗੇ ਬਿਲਕੁਲ।
ਕੀ ਕਹਿਣਾ ਚਾਹੋਗੇ ਜਿਹੜਾ ਬਲੱਡ ਕੈਂਪ ਲਗਾਇਆ ਗਿਆ ਜੀ?
ਮੈਂ ਵਧਾਈ ਦਿੰਦਾ ਸਾਡੇ ਸਤਿਕਾਰਯੋਗ ਗੁਰਦੇਵ ਸ਼ਰਮਾ ਦੇਵੀ ਜੀ ਨੂੰ, ਉਹਨਾਂ ਦੇ ਸਾਰੇ ਸਾਥੀਆਂ ਨੂੰ, ਸਾਡੇ ਗੁਰਦੀਪ ਸਿੰਘ ਨੀਟੂ ਜੀ, ਅਸ਼ਵਨੀ ਟੰਡਨ ਜੀ, ਸਾਡੇ ਮੰਡਲ ਪ੍ਰਧਾਨ ਜੋਹਰ ਸਾਹਿਬ, ਮੇਰੇ ਜਨਰਲ ਸੈਕਟਰੀ ਆਦਰਨੀय ਮੱਲੀ ਸਾਹਿਬ, ਸਾਰਿਆਂ ਨੇ ਇੱਕ ਰਲ ਮਿਲ ਕੇ ਉਪਰਾਲਾ ਕੀਤਾ ਔਰ ਇੱਥੇ ਅੱਜ ਲਾਲਾ ਜਗਤ ਨਾਰਾਇਣ ਜੀ ਦੀ ਉਸ ਸ਼ਹਾਦਤ ਨੂੰ ਯਾਦ ਕਰਦੇ ਹੋਏ ਮਾਨਵਤਾ ਦੀ ਸੇਵਾ ਦੇ ਲਈ ਅੱਜ ਖੂਨਦਾਨ ਕੈਂਪ ਦਾ ਆਯੋਜਨ ਕੀਤਾ। ਬੜਾ ਮਹਾਨ ਉਪਰਾਲਾ ਔਰ ਇਸ ਤਰ੍ਹਾਂ ਦੇ ਉਪਰਾਲੇ ਸਮਾਜ ਨੂੰ, ਨੌਜਵਾਨ ਵਰਗ ਨੂੰ ਇੱਕ ਨਵੀਂ ਦਿਸ਼ਾ ਦੇਣ ਦਾ ਕੰਮ ਕਰਦੇ ਆ। ਮੈਂ ਸਭ ਨੂੰ ਇਸ ਗੱਲ ਦੇ ਲਈ ਬਹੁਤ ਬਹੁਤ ਵਧਾਈ ਦਿੰਦਾ।
ਉਹ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਨਸ਼ਿਆਂ 'ਚ ਜੀ?
ਨੌਜਵਾਨ ਵਰਗ ਜੋ ਸਾਡਾ ਅੱਜ ਦਾ, ਉਹਨੂੰ ਬਦਨਾਮ ਕੀਤਾ ਜਾ ਰਿਹਾ। ਨੌਜਵਾਨ ਵਰਗ ਹਮੇਸ਼ਾ ਸੇਵਾ ਲਈ ਸਮਰਪਿਤ ਆ। ਨੌਜਵਾਨ ਵਰਗ ਦਾ ਨਾਮ ਕਿਸੇ ਵੀ ਬੁਰਾਈਆਂ ਨਾਲ, ਨਸ਼ਿਆਂ ਨਾਲ ਜੋੜ ਕੇ ਉਹ ਇੱਕ ਹੋਰ ਢੰਗ ਦੇ ਨਾਲ ਉਹਨੂੰ ਪ੍ਰਦਰਸ਼ਨ ਕੀਤਾ ਜਾਂਦਾ। ਅੱਜ ਅਗਰ ਕਿਸੇ ਵੀ ਕੰਮ 'ਚ ਯੋਗਦਾਨ ਸਭ ਤੋਂ ਵੱਧ ਹੈ ਤਾਂ ਨੌਜਵਾਨ ਵਰਗ ਦਾ ਹਮੇਸ਼ਾ ਹੀ ਰਹਿੰਦਾ। ਤੁਸੀਂ ਪੁਰਾਣੇ ਸਮੇਂ ਤੋਂ ਇਤਿਹਾਸ ਚੱਕ ਲਓ, ਕੁਰਬਾਨੀਆਂ ਤੋਂ ਲੈ ਕੇ ਇੱਕ ਜੋਸ਼ੀਲਾ ਖੂਨ, ਉਹ ਅੱਜ ਦਾ ਜੇ ਨੌਜਵਾਨ ਵਰਗ ਆ, ਉਹਦਾ ਆਪਣੇ ਦੇਸ਼ ਨੂੰ, ਆਪਣੇ ਰਾਸ਼ਟਰ ਨੂੰ, ਆਪਣੇ ਸਮਾਜ ਨੂੰ, ਆਪਣੇ ਇਲਾਕੇ ਨੂੰ ਔਰ ਜੋ ਪੰਜਾਬ 'ਤੇ ਮੁਸੀਬਤ ਆਈ ਆ ਉਹਨੂੰ ਨਜਿੱਠਣ ਦੇ ਲਈ ਇਹ ਨੌਜਵਾਨ ਵਰਗ ਦਾ ਬੜਾ ਵੱਡਾ ਹੱਥ ਆ। ਅੱਜ ਇਹ ਖੂਨਦਾਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ 99% ਨੌਜਵਾਨ ਵਰਗ ਆਪਣਾ ਯੋਗਦਾਨ ਪਾ ਰਿਹਾ, ਉਹ ਬਹੁਤ ਵਧਾਈ ਦਾ ਪਾਤਰ ਹੈ ਇਸ ਗੱਲ।
ਇਸੇ ਤਰ੍ਹਾਂ ਕੈਂਪ ਲੱਗਦੇ ਰਹਿਣਗੇ ਤੁਹਾਡੇ ਵੱਲੋਂ?
ਇਹ ਕੋਈ ਅੱਜ ਸ਼ੁਰੂਆਤ ਨਹੀਂ, ਇਹ ਹਮੇਸ਼ਾ ਹੀ ਚੱਲਦਾ। ਦੇਖੋ, ਇਹ ਵੈਸੇ ਵੀ 17 ਤਰੀਕ ਤੋਂ 2 ਅਕਤੂਬਰ ਤੱਕ ਭਾਰਤੀ ਜਨਤਾ ਪਾਰਟੀ ਆਦਰਨੀय 17 ਅਕਤੂਬਰ ਨੂੰ, 17 ਸਤੰਬਰ ਨੂੰ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਆ, ਇਸ ਦੇ ਵਿੱਚ ਹੀ ਲਾਲ ਬਹਾਦਰ ਸ਼ਾਸਤਰੀ ਜੀ ਦਾ, ਫਿਰ 2 ਅਕਤੂਬਰ ਨੂੰ ਮਹਾਤਮਾ ਗਾਂਧੀ ਜੀ ਦਾ। ਸੋ ਇਹ ਸਾਰੇ ਹੁਣ ਮਹਾਨ ਸ਼ਖਸੀਅਤਾਂ ਨੂੰ ਰੱਖ ਕੇ ਇੱਕ ਸੇਵਾ ਪਖਵਾੜੇ ਦੇ ਤੌਰ 'ਤੇ ਅਸੀਂ ਇਹਨੂੰ ਲੈ ਕੇ ਚੱਲ ਰਹੇ ਹਾਂ। ਔਰ ਇਸ ਵਾਰੀ ਅਸੀਂ ਇਹ ਸੇਵਾ ਪਖਵਾੜੇ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜਾ ਉਪਰਾਲਾ ਕਰ ਰਹੇ ਹਾਂ, ਉਹ ਕਰ ਰਹੇ ਹਾਂ ਕਿ ਜੋ ਪੰਜਾਬ ਅੱਜ ਦੁੱਖ ਭੁਗਤ ਰਿਹਾ, ਪੰਜਾਬ ਦੀ ਜਨਤਾ ਜੋ ਦੁੱਖ ਭੁਗਤ ਰਹੀ ਹੈ, ਜੋ ਸਾਡਾ ਸਮਾਜ ਦੇ ਵਿੱਚ ਹੜ੍ਹ ਦੇ ਰੂਪ 'ਚ ਸਾਨੂੰ ਮਾਰ ਪਈ ਆ ਪੰਜਾਬ ਨੂੰ, ਅਸੀਂ ਉਹਦੇ 'ਚ ਆਪਣਾ ਯੋਗਦਾਨ ਪਾ ਕੇ ਸੇਵਾ ਪਖਵਾੜੇ ਨੂੰ ਮਨਾਈਏ। ਉਹਦੇ ਵਿੱਚ ਕਿਸੇ ਵੀ ਤਰੀਕੇ ਨਾਲ ਖੂਨਦਾਨ ਦੇ ਰੂਪ ਦੇ ਵਿੱਚ ਮੈਡੀਕਲ ਕੈਂਪ ਲਗਾ ਕੇ ਲੋਕਾਂ ਨੂੰ ਜੋ ਉਹਨਾਂ ਦੀ ਜ਼ਰੂਰਤ ਦੀਆਂ ਚੀਜ਼ਾਂ ਮੁਹੱਈਆ ਕਰਾ ਕੇ ਉਹਨਾਂ ਦੀ ਕਿਸੇ ਵੀ ਢੰਗ ਦੇ ਨਾਲ ਮਦਦ ਕਰਕੇ ਇਹ ਸੇਵਾ ਪਖਵਾੜਾ ਅਸੀਂ ਮਨਾਉਣਾ, ਕਿਉਂਕਿ ਇਹ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਦਾ ਮਿਸ਼ਨ ਰਾਜਨੀਤੀ ਤੋਂ ਹਟ ਕੇ ਸੇਵਾ ਰਿਹਾ।
ਕਰਿਓ ਬੋਲੋ, ਚੜਾ ਦੋ, ਚੜਾ ਦੋ ਜੀ। ਲਾਲਾ ਜਗਤ ਨਾਰਾਇਣ ਜੀ ਅਮਰ ਰਹੇ, ਅਮਰ ਰਹੇ ਲਾਲਾ ਜਗਤ ਨਾਰਾਇਣ ਜੀ। ਇੱਕ ਮਿੰਟ, ਇੱਕ ਮਿੰਟ ਭਾਜੀ, ਵੀਡੀਓ ਬਣਾ ਲਈ ਕੱਟੀ ਆ ਭਾਜੀ। ਸੈਂਟਰ 'ਚ ਆ ਜਾਓ।
ਉਹਦੀ ਇੱਕ ਲਾਈਨ।
ਭਾਜੀ ਆਓ ਭਾਜੀ।
ਚਲੋ ਜੀ, ਹੋ ਗਿਆ ਜੀ।
ਕਿੱਥੇ ਚਲੀਏ?
ਫੋਟੋ ਬਣਾਓ।
ਇੱਕ ਮਿੰਟ, ਔਰ ਥੋੜਾ ਪਿੱਛੇ ਰਹੋ।
ਭਾਈ।
ਹਾਂਜੀ, ਵੇਟ ਕਰਨਾ ਜੀ। ਡਾਕਟਰ ਸਾਹਿਬ ਨਾਲ ਉਹ ਥੋੜਾ ਜਿਹਾ ਪਿੱਛੇ ਆ ਜਾਓ।
ਆ ਜਾਓ।
ਹਾਂਜੀ, ਸਾਹਮਣੇ ਜੀ। ਯੈਸ, ਡਾਕਟਰ ਸਾਹਿਬ ਸਾਹਮਣੇ। ਯੈਸ।
ਡਾਕਟਰ ਸਾਹਿਬ ਨਾਲ ਆ ਜਾਓ। ਲਾਲਾ ਜਗਤ ਨਾਰਾਇਣ ਜੀ ਅਮਰ ਰਹੇ, ਅਮਰ ਰਹੇ।
ਆ ਜਾਓ। ਚੈੱਕ ਕਰਵਾਇਆ ਆਪਨੇ? ਕਿਤਨਾ? ਬਸ ਠੀਕ ਹੈ। ਜੈਸੇ ਬੱਚਾ ਤਾਂ ਨਹੀਂ ਹੈ ਕੋਈ ਛੋਟਾ ਜਿਹਾ? ਕੋਈ ਆਪਰੇਸ਼ਨ ਤੇ ਨਹੀਂ ਹੋਣਾ ਪਿਛਲੇ 6?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਾਰੇ ਨਾਲ ਹੋ ਜਾਓ ਨਾ, ਨਾਲ ਹੋ ਜਾਓ ਨਾ।
ਫੋਟੋ ਕਰਾ ਲਓ ਬਈ, ਫੋਟੋ।
ਹਾਂਜੀ ਸਾਹਿਬ।
ਓਕੇ ਜੀ।
ਆ।